ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬੱਚਿਆਂ ਵਾਸਤੇ ਕੋਈ ਨਮਕੀਨ ਬਣਾਉਣ ਲੱਗੇ ਆ। ਇੱਧਰ ਆਪਾਂ ਨਾ ਇੱਕ ਵੱਡਾ ਬਾਉਲ ਪੋਹੇ ਦਾ ਲੈ ਲਿਆ, ਆਹ ਵਾਲਾ ਪੋਹਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਕੋਈ ਵਿੱਚ ਧੂੜ ਮਿੱਟੀ ਨਾ ਹੋਵੇ, ਕੱਪੜੇ ਜਿਹੇ ਨਾਲ ਥੋੜ੍ਹਾ ਸਾਫ਼ ਕਰ ਲਿਆ ਸੀਗਾ। ਤੇ ਇੱਧਰ ਆਹ ਬਦਾਮ ਲਏ ਆ 15-20, ਤੇ ਥੋੜ੍ਹੇ ਜਿਹੇ ਕਾਜੂ ਆ, ਤੇ ਇਹ ਥੋੜ੍ਹਾ ਜਿਹਾ ਆਪਾਂ ਨਾਰੀਅਲ ਬਰੀਕ ਬਰੀਕ ਕੱਟਿਆ, ਤੇ ਇਹ ਹੈਗੇ ਆ ਕੱਦੂ ਦੇ ਬੀਜ, ਤੇ ਇਹ ਹੈਗੀ ਆ ਮੂੰਗਫਲੀ, ਤੇ ਆਹ ਹੈਗੀ ਆ ਦਾਖਾਂ ਜਿਹੜੀਆਂ ਬਲੈਕ ਵਾਲੀਆਂ, ਜਿਹੜੇ ਆਪਾਂ ਖੀਰ 'ਚ ਪਾਉਂਦੇ ਨਾ, ਉਹ ਤਾਂ ਦੂਸਰੀਆਂ ਹੁੰਦੀਆਂ ਹਰੇ ਵੇ ਅੰਗੂਰਾਂ ਦੀਆਂ, ਇਹ ਕਾਲੇ ਅੰਗੂਰਾਂ ਦੀਆਂ। ਤੇ ਇਹ ਹੈਗੀ ਚੌਰੰਜੀ, ਇਹ ਵੀ ਇੱਕ ਡਰਾਈ ਫਰੂਟ ਹੁੰਦਾ ਖਾਣ ਵਾਸਤੇ। ਇਹ ਆਪਾਂ ਇਹਨਾਂ ਵਿੱਚ ਸਮਾਨ ਪਾਵਾਂਗੇ। ਤੇ ਇਹ ਆਪਾਂ ਜਿਹੜਾ ਵਿੱਚ ਪਾਵਾਂਗੇ ਅੰਬਚੂਰ ਪਾਊਡਰ ਆ, ਤੇ ਇਹ ਹੈਗੀ ਲਾਲ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ ਪਾਇਆ, ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਇਆ, ਹਲਦੀ ਤੇ ਨਮਕ। ਇਹ ਆਪਣਾ ਤੁਸੀਂ ਟੇਸਟ ਦੇ ਮੁਤਾਬਕ ਪਾ ਸਕਦੇ ਆ। ਇਹ ਆਪਾਂ ਇਹਦੇ ਵਿੱਚ ਫਿਰ ਥੋੜ੍ਹੀ ਜਿਹੀ ਅੱਧਾ ਚਮਚਾ ਰਾਈ ਪਾਵਾਂਗੇ। ਤੇ ਆਪਣੇ ਕੋਲੇ ਨਾ ਕੜ੍ਹੀ ਪੱਤਾ ਹਰਾ ਤਾਂ ਹੈ ਨਹੀਂ, ਆਪਣਾ ਸੁੱਕਿਆ ਹੋਇਆ ਇਹ ਕੜ੍ਹੀ ਪੱਤਾ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਆਪਾਂ ਇਧਰ ਤੇਲ ਪਾ ਲਿਆ, ਤੇਲ ਇਹ ਗਰਮ ਹੋ ਗਿਆ। ਤੇ ਆਪਾਂ ਨਾ ਜੇ ਤਾਂ ਆਪਾਂ ਸਿੱਧਾ ਵਿੱਚ ਪਾਵਾਂਗੇ ਤਾਂ ਇਹ ਮੱਚਣਗੇ, ਤੇ ਹੁਣ ਆਪਾਂ ਨਾ ਇਹਨੂੰ ਇਹਦੇ ਵਿੱਚ ਪਾ ਲਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਬਹੁਤ ਜ਼ਿਆਦਾ ਵੀ ਨਾ ਹੋਵੇ, ਤਾਂ ਜੋ ਨਾ ਇਹ ਥੋੜ੍ਹਾ ਜਿਹਾ ਫੁੱਲੂਗਾ। ਇੰਨਾ ਇੰਨਾ ਕਰਕੇ ਆਪਾਂ ਪਾਵਾਂਗੇ ਇਸ ਤਰ੍ਹਾਂ। ਹੇਠਾਂ ਉੱਤੇ ਨਾ ਆਪਾਂ ਇਸ ਤਰ੍ਹਾਂ ਇਹ ਜਾਲੀ ਆਪਾਂ ਤਾਂ ਰੱਖੀ ਆ ਵੀ ਫਿਰ ਨਾ ਆਪਾਂ ਨੂੰ ਕੱਢਣੇ ਸੌਖੇ ਹੋ ਜਾਣਗੇ। ਤੇ ਲੋਹੇ ਦੀ ਆਪਣੇ ਕੋਲ ਨਾ ਛਾਨਣੀ ਸੀਗੀ, ਤੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਰੱਖਿਆ। ਪਹਿਲਾਂ ਵੀ ਜਦੋਂ ਮੈਂ ਪੋਹਾ ਬਣਾਉਂਦੀ ਆ, ਮੈਂ ਐਂ ਹੀ ਬਣਾਉਂਦੀ ਹੁੰਦੀ ਆ। ਚੰਗੀ ਤਰ੍ਹਾਂ ਇਹ ਹੋ ਜਾਂਦਾ ਫਰਾਈ। ਲਓ ਜੀ, ਆਪਣਾ ਨਾ ਇਹ ਪੋਹਾ ਚੰਗੀ ਤਰ੍ਹਾਂ ਫਰਾਈ ਹੋ ਗਿਆ। ਹੇਠਾਂ ਤੋਂ ਲੈ ਕੇ ਨਾ ਉੱਤੇ ਤੱਕ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਲੈਣਾ, ਤਾਂ ਜੋ ਸਾਰਾ ਜਿੰਨਾ ਵੀ ਹੈਗਾ ਇਹ ਸਾਰਾ ਫਰਾਈ ਹੋ ਜਾਵੇ। ਇਹ ਹੁਣ ਆਪਾਂ ਸਾਰਾ ਇਹ ਨਾ ਵਿੱਚ ਨਿਚੋੜ ਦਿਆਂਗੇ, ਜਿਹੜਾ ਤੇਲ ਹੈ ਇਹਦੇ ਵਿੱਚ ਹੀ ਨਿਚੜ ਜੂਗਾ। ਆਪਣਾ ਨਾ ਚੰਗੀ ਤਰ੍ਹਾਂ ਵਿੱਚੋਂ ਤੇਲ ਨਿਕਲ ਗਿਆ, ਇੱਕ ਵੀ ਬੂੰਦ ਨਹੀਂ ਹੁਣ ਇਹਦੇ ਵਿੱਚ ਰਹਿ ਗਈ। ਹੁਣ ਆਪਾਂ ਨਾ ਇੱਧਰ ਨਾਲ ਇਹ ਕੜਾਹੀ ਆ, ਆਪਾਂ ਇਹਦੇ ਵਿੱਚ ਹੀ ਪਾਈ ਚੱਲਾਂਗੇ ਤੇ ਦੂਸਰਾ ਫੇਰ ਆਪਾਂ ਇਦਾਂ ਹੀ ਪਾ ਲਾਂਗੇ। ਦੋ ਤਿੰਨ ਵਾਰੀਆਂ 'ਚ ਨਾ ਆਪਾਂ ਇਹਨੂੰ ਕਰਾਂਗੇ, ਕਿਉਂਕਿ ਇਹ ਫੁੱਲ ਜਾਂਦਾ ਨਾ। ਜਿਹੜਾ ਆਪਾਂ ਬੱਚਿਆਂ ਨੂੰ ਬਾਜ਼ਾਰੋਂ ਨਮਕੀਨ ਲਿਆ ਕੇ ਦਿੰਦੇ ਨਾ, ਉਹਦੇ ਨਾਲੋਂ ਕਿਤੇ ਜ਼ਿਆਦਾ ਟੇਸਟੀ ਬਣ ਜਾਂਦਾ। ਬਸ ਥੋੜ੍ਹੀ ਜਿਹੀ ਮਿਹਨਤ ਆ।
ਅੱਜ ਨਾ ਬੱਚੇ ਘਰੇ ਸੀਗੇ ਤੇ ਇਹਨਾਂ ਨੇ ਕਿਹਾ ਵੀ ਸਾਨੂੰ ਹੁਣ ਅਸੀਂ ਨਮਕੀਨ ਖਾਣਾ ਕੁਛ, ਤੇ ਫਿਰ ਮੈਂ ਸੋਚਿਆ ਵੀ ਅੱਜ ਆਪਾਂ ਨਾ ਇਹੀ ਬਣਾ ਲੈਂਦੇ ਆ, ਨਾਲੇ ਤਾਂ ਬੱਚੇ ਖੁਸ਼ ਹੋ ਕੇ ਖਾ ਲੈਣਗੇ ਤੇ ਨਾਲੇ ਆਪਣੇ ਘਰੇ ਵਧੀਆ ਬਣ ਜੂਗਾ। ਲਓ ਜੀ, ਆਪਣਾ ਨਾ ਇਸ ਤਰ੍ਹਾਂ ਹੀ ਤੇਲ ਸਾਰਾ ਨਿਕਲ ਜਾਂਦਾ। ਲਓ ਜੀ, ਆਪਾਂ ਸਾਰਾ ਨਾ ਪੋਹਾ ਆਪਾਂ ਨਾ ਇਹਦਾ ਸਾਰਾ ਇਹ ਕਰ ਲਿਆ। ਤੇ ਹੁਣ ਜਿਹੜੀ ਹੈਗੀ ਨਾ ਇਹ ਮੂੰਗਫਲੀ, ਇਹ ਵੀ ਆਪਾਂ ਇਹਦੇ ਵਿੱਚ ਇਹ ਕਰ ਲਾਂਗੇ। ਇਹ ਮੈਂ ਤਾਂ ਇਹ ਚੀਜ਼ ਲਈ ਆ ਕਿ ਆਪਣੇ ਨਾ ਫਿਰ ਚੀਜ਼ ਮੱਚਦੀ ਨਹੀਂ ਹੈਗੀ, ਸਾਰੀ ਉਵੇਂ ਜਲਦੀ ਜਲਦੀ ਨਿਕਲ ਆਉਂਦੀ ਹੈ। ਇਹ ਕੱਚੀ ਮੂੰਗਫਲੀ ਆ, ਕੱਚੀ ਮੂੰਗਫਲੀ ਨੂੰ ਆਪਾਂ ਇਹ ਰੋਸਟ ਕਰ ਰਹੇ ਹਾਂ, ਚੰਗੀ ਤਰ੍ਹਾਂ ਤਲੀ ਜਾਊਗੀ। ਜਿਹੜਾ ਆਪਾਂ ਬਾਜ਼ਾਰੋਂ ਆਹ ਲੈ ਕੇ ਆਉਂਦੇ ਹਾਂ ਪੈਕਟਾਂ ਦੇ ਵਿੱਚ, ਜਿਵੇਂ ਹਲਦੀਰਾਮ ਦਾ ਮਿਕਸ ਭੁਜੀਆ ਜਾਂ ਕੋਈ ਵੀ ਆ, ਉਹਦੇ ਵਿੱਚ ਇਹੀ ਕੁਛ ਪਾਇਆ ਹੁੰਦਾ। ਅੱਗੇ ਵੀ ਮੈਂ ਇੱਕ ਇਹਨੂੰ ਬਣਾ ਕੇ ਨਾ ਏਅਰ ਟਾਈਟ ਡੱਬੇ ਦੇ ਵਿੱਚ ਬਣਾ ਕੇ ਰੱਖ ਲਓ, ਤੁਹਾਡੇ 3-4 ਦਿਨ ਬੱਚਿਆਂ ਦੇ ਵੈਸੇ ਤਾਂ ਲੰਘ ਜਾਂਦੇ ਆ, ਪਰ ਮੈਨੂੰ ਨਹੀਂ ਲੱਗਦਾ ਵੀ 3-4 ਦਿਨ ਕੱਢਦੇ ਬੱਚੇ। ਸਾਡੇ ਤਾਂ ਸ਼ਾਮ ਜਿਹੇ ਨੂੰ ਨਿਬੇੜ ਦਿੰਦੇ ਆ ਖਾ ਕੇ ਦੋ ਤਿੰਨ ਵਾਰੀ, ਕਿਉਂਕਿ ਟੇਸਟ ਹੀ ਬਹੁਤ ਜ਼ਿਆਦਾ ਹੀ ਹੁੰਦਾ। ਲਓ ਜੀ, ਆਪਣੇ ਨਾ ਇਹ ਮੂੰਗਫਲੀਆਂ ਵੀ ਨਾ ਚੰਗੀ ਤਰ੍ਹਾਂ ਇਹ ਫਰਾਈ ਹੋ ਗਈਆਂ। ਇੱਥੋਂ ਪਤਾ ਲੱਗਦਾ ਆਹ ਵਾਲਾ ਕਿ ਆਹ ਨਾ ਫਟ ਗਈਆਂ। ਇਹਨੂੰ ਇਸ ਤਰ੍ਹਾਂ ਰੱਖ ਲਾਂਗੇ। ਬਾਕੀ ਹੁਣ ਆਪਾਂ ਸਾਰਾ ਨਾ, ਮੈਂ ਇੱਕ ਵਾਰੀ ਇਹਨੂੰ ਬੰਦ ਕਰ ਦਿੰਨੀ ਆ, ਇਹਦੇ ਸੇਕ ਨਾਲ ਹੀ ਸਾਰਾ ਇਹ ਬਣ ਜਾਊਗਾ। ਇਹ ਥੋੜੇ ਜਿਹੇ ਬਦਾਮ ਆ, ਇਹ ਪਾ ਕੇ ਬਸ 2-2, 4-4 ਸੈਕਿੰਡ ਹੀ ਰੱਖਣਾ ਇਹਦੇ ਵਿੱਚ, ਬਹੁਤ ਜ਼ਿਆਦਾ ਟਾਈਮ ਨਹੀਂ ਰੱਖਣਾ ਹੈਗਾ। ਇਸੇ ਤਰ੍ਹਾਂ ਹੀ ਆਪਾਂ ਆਹ ਕਾਜੂ ਪਾਵਾਂਗੇ। ਹੁਣ ਇਹ ਜਿਹੜੇ ਨਾਰੀਅਲ ਆ, ਇਹ ਪਾ ਦਿੰਨੀ ਵਿੱਚ। ਇਹ ਚਰੰਜੀ ਵੀ ਵਿੱਚ ਹੀ ਪਾ ਦਿੰਨੀ ਆ, ਕਿਉਂਕਿ ਥੋੜਾ ਨਾਰੀਅਲ ਨੂੰ ਟਾਈਮ ਲੱਗ ਜਾਂਦਾ। ਇਹਨਾਂ ਨੂੰ ਕੋਈ ਆਪਾਂ ਜ਼ਿਆਦਾ ਟਾਈਮ ਨਹੀਂ ਦੇਣਾ ਹੈਗਾ, ਬਸ ਇੰਨਾ ਕੁ ਟਾਈਮ ਦੇ ਵਿੱਚ ਹੀ ਇਹ ਬਣ ਜਾਂਦੀ ਆ।
ਇਹ ਵੀ ਆਪਾਂ ਇਹਦੇ ਵਿੱਚ ਹੀ ਕੱਢ ਲਈ। ਹੁਣ ਨਾ ਆਪਣੀ ਰਹਿ ਗਈ ਇਹ ਵਾਲੇ ਨਾ ਪੱਤੇ। ਕੜੀ ਪੱਤੇ ਨਾ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਤੇ ਥੋੜ੍ਹੀ ਜਿਹੀ ਆਪਾਂ ਇਹ ਰਾਈ ਪਾ ਦਿਆਂਗੇ, ਅੱਧਾ ਕੁ ਚਮਚਾ। ਇਹ ਵੀ ਇਹਦੇ ਵਿੱਚ ਨਾ ਤੜਕ ਜੂਗੀ, ਕਿਉਂਕਿ ਰਾਈ ਬਣਨ ਤੇ ਵੀ 2 ਮਿੰਟ ਹੀ ਲੱਗਦੇ ਆ। ਲਓ ਜੀ, ਇਹ ਆਪਣਾ ਨਾ ਸਾਰਾ ਬਣ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਇਹ ਨਮਕ, ਮਿਰਚ ਇਹ ਸਾਰਾ ਪਾ ਦਿਆਂਗੇ। ਇਹ ਤੁਸੀਂ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ, ਜ਼ਿਆਦਾ ਜਾਂ ਘੱਟ ਪਾਉਣਾ, ਜਿੰਨਾ ਤੁਸੀਂ ਪਾਉਣਾ ਓਨਾ ਤੁਸੀਂ ਆਪਦੇ ਟੇਸਟ ਮੁਤਾਬਕ ਪਾ ਸਕਦੇ ਹੋ। ਘਰੇ ਬੱਚਿਆਂ ਨੂੰ ਬਣਾ ਕੇ ਦੇ ਕੇ ਵੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਦਾਖਾਂ ਤੁਸੀਂ ਵੱਧ ਪਾਉਣੀਆਂ ਤਾਂ ਵੱਧ ਪਾ ਸਕਦੇ, ਘੱਟ ਪਾਉਣੀਆਂ ਘੱਟ ਪਾ ਸਕਦੇ ਆ। ਜੇ ਡਰਾਈ ਫਰੂਟ ਨਹੀਂ ਵੀ ਪਾਉਣੇ, ਇਕੱਲੀ ਮੂੰਗਫਲੀ ਪਾ ਕੇ ਇਸ ਤਰ੍ਹਾਂ ਤਲ ਕੇ ਦੇ ਦਿਓ, ਬਹੁਤ ਟੇਸਟੀ ਬਣ ਜਾਂਦਾ। ਮੈਂ ਤਾਂ ਫਿਰ ਮੇਰੇ ਬੱਚੇ ਵੈਸੇ ਤਾਂ ਖਾਂਦੇ ਨਹੀਂ ਹੈਗੇ ਡਰਾਈ ਫਰੂਟ, ਬਹੁਤ ਘੱਟ ਖਾਂਦੇ ਆ। ਕੀ ਆਖਣਾ ਜੇ ਇੱਕ ਦੋ ਬਦਾਮ ਖਾ ਲਏ ਜਾਂ ਕਿਵੇਂ, ਤਾਂ ਫਿਰ ਮੈਨੂੰ ਇਸ ਤਰ੍ਹਾਂ ਹੁੰਦਾ ਕਿ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਜਾਂ ਦੁੱਧ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਇਹਨਾਂ ਨੂੰ ਨਾ ਦਿੱਤੇ ਜਾਣ। ਤੇ ਇਸ ਕਰਕੇ ਫਿਰ ਮੈਂ ਨਾ ਇਹਦੇ ਵਿੱਚ ਹੀ ਪਾ ਦਿੰਦੀ ਹੁੰਦੀ ਇਹਨਾਂ ਨੂੰ ਇੰਝ ਕਰਕੇ। ਦੇਖੋ ਕਿੰਨੇ ਵਧੀਆ ਬਣੇ ਜੀ। ਜਦੋਂ ਠੰਡਾ ਹੋ ਗਿਆ ਤਾਂ ਆਪਾਂ ਨਾ ਇਹ ਕੱਚ ਦੇ ਡੱਬੇ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਨਾ ਆਪਾਂ ਢੱਕ ਕੇ ਰੱਖ ਦਿਆਂਗੇ। ਹੁਣ ਥੋੜ੍ਹਾ ਜਿਹਾ ਠੰਡਾ ਹੋ ਜਾਣ ਦਿਓ ਤੇ ਉਸ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਪਾਉਂਦੀ ਹਾਂ। ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾਤਾ। ਆਪਣੀ ਇਹ ਰੈਸਪੀ ਬਣ ਕੇ ਤਿਆਰ ਹੋ ਗਈ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।